ਦੇਖੋ, ਲੁਧਿਆਣੇ ਵਾਸੀਆਂ ਨੂੰ ਬਹੁਤ ਵੱਡੀ ਖੁਸ਼ਖਬਰੀ, ਜਿਹਦੇ ਵਿੱਚ ਕਿਉਂਕਿ ਪਹਿਲਾਂ ਵੀ ਮੈਂ ਲੱਗਿਆ ਰਹਿੰਦਾ ਸੀ, ਪਰ ਹੁਣ ਵੀ ਕਿਉਂਕਿ ਲੁਧਿਆਣੇ ਨੇ ਬਹੁਤ ਕੁਝ ਦਿੱਤਾ ਹੈ ਮੈਨੂੰ, ਮੈਂ ਜ਼ਰੂਰ ਇਹ ਆਪਣੇ ਲੁਧਿਆਣੇ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਸਾਡੇ ਨੈਸ਼ਨਲ ਹਾਈਵੇ ਗਡਕਰੀ ਸਾਹਿਬ ਨੇ ਖਾਸ ਤੌਰ ਤੇ, ਕਿਉਂਕਿ ਜਦੋਂ ਆਪਾਂ ਲੁਧਿਆਣੇ ਤੋਂ ਜਲੰਧਰ ਨੂੰ ਨਿਕਲਦੇ ਹਾਂ, ਉੱਥੇ ਬੜੀ ਵੱਡੀ ਸਮੱਸਿਆ ਸੀ, ਕਈ ਜਗ੍ਹਾ, ਕਈ ਜਗ੍ਹਾ ਹੱਲ ਕਰਵਾਈਆਂ ਵੀ, ਪਰ ਹੁਣ ਜਿਹੜਾ ਇੱਕ ਕੈਲਾਸ਼ ਨਗਰ ਆ ਜਿਵੇਂ, ਉੱਥੇ ਤਕਰੀਬਨ 15-15 ਮੀਟਰ ਦੇ ਆਉਣ ਤੇ ਜਾਣ ਲਈ ਉੱਥੇ ਅੰਡਰਪਾਸ ਬਣਨਗੇ। ਸ਼ਹਿਰ ਵੱਲ ਨੂੰ ਜਾਣਾ ਹੁੰਦਾ, ਦੂਜੇ ਪਾਸੇ ਜਾਣਾ ਹੁੰਦਾ, 15-15 ਮੀਟਰ ਦੇ ਕੈਲਾਸ਼ ਨਗਰ ਆ ਜਿਹੜੇ, ਉਸ ਜਗ੍ਹਾ ਤੇ ਇਹ ਬਣਨਗੇ। ਬੜੇ ਵਧੀਆ ਉੱਚੇ, ਗੱਡੀਆਂ, ਕਾਰ, ਟਰੱਕ ਕੁਝ ਵੀ ਇਹਦੇ ਥੱਲੋਂ ਲੰਘ ਸਕਦਾ। ਤੇ ਨਾਲ ਜਿਹੜੀ ਇਹਨਾਂ ਦੇ ਸਰਵਿਸ ਲੇਨ ਆ, ਉਹ ਆਪਣੀ 7 ਮੀਟਰ ਦੀ ਆ ਪਹਿਲਾਂ, ਇਹਨੂੰ ਵੀ ਵਧਾ ਕੇ 11 ਮੀਟਰ ਦੇ ਕੀਤਾ ਜਾਊਗਾ ਸਰਵਿਸ ਲੇਨ ਵੀ। ਉਦੋਂ ਬਾਅਦ ਜੱਸੀਆਂ, ਕਿਉਂਕਿ ਬੜਾ ਅੱਗੇ ਤੋਂ ਤੁਹਾਨੂੰ ਪਤਾ ਮੁੜ ਕੇ ਆਉਣਾ ਪੈਂਦਾ, ਜੱਸੀਆਂ ਦੇ ਵੀ ਜਿਹੜਾ ਇਹ ਅੰਡਰਪਾਸ ਬਣਨਗੇ। ਇਸੇ ਤਰੀਕੇ ਨਾਲ ਦੋਨੋਂ ਆਉਣ ਜਾਣ ਦੋਨੋਂ ਜਗ੍ਹਾ ਤੋਂ ਇਹ ਬੋਟਲਨੈਕ ਸੀ ਜਿਹੜੇ, ਬੜੇ ਔਖਾ ਸੀ ਇੱਥੇ ਕੰਮ। ਇਹ 23 ਕਰੋੜ ਰੁਪਏ ਦੇ ਖਾਸ ਤੌਰ ਤੇ ਮੈਂ ਨਰਿੰਦਰ ਮੋਦੀ ਜੀ ਦਾ, ਅਸ਼ਵਨੀ ਵੈਸ਼ਨਵ ਜੀ ਤੇ ਸਾਡੇ ਖਾਸ ਤੌਰ ਤੇ ਗਡਕਰੀ ਸਾਹਿਬ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।